ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ। Welcome ਹੈ ਤੁਹਾਡਾ ਸਾਰਿਆਂ ਦਾ ਆਪਣੀ YouTube channel Veerpal Kaur ਅਠਾਰਾਂ ਤੇ। ਟਾਈਮ ਹੋ ਗਿਆ ਸੱਤ ਵੱਜ ਗਏ ਤੇ ਆਪਾਂ ਅੱਜ ਮੂਲੀਆਂ ਲਾਉਣੀਆਂ ਸੀਗੀਆਂ। ਉੱਠਣਾ ਤਾਂ ਸੰਦੇਹਾ ਸੀਗਾ, ਬਟ ਲੇਟ ਹੋ ਗਏ। ਪਤਾ ਕੀ ਚੱਕਰ ਆ, ਰਾਤ ਨੂੰ ਤਾਜ ਵਤਨ ਮੇਰੇ ਨਾਲ ਪੈਂਦੀ ਆ, ਉਹਨੂੰ ਉੱਠ ਉੱਠ ਕੇ ਦੇਖਣਾ ਪੈਂਦਾ ਤੇ ਮੈਨੂੰ ਤਾਂ ਇਹ ਲੱਗਦਾ ਵੀ ਮੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ। ਫੇਰ ਸੁਬਾਹ ਹੁਣ ਮੈਨੂੰ ਐਂ ਲੱਗੇ ਜਿਵੇਂ ਚਾਰ ਵਜੇ ਉਹਦਾ ਨੱਕ ਜਿਹਾ ਬੰਦ ਹੁੰਦਾ। ਫਿਰ ਚਾਰ ਵਜੇ ਮੈਂ ਉਹਨੂੰ ਚੱਕਿਆ, ਫਿਰ ਮੈਂ ਉਹਦੇ ਦਵਾਈ ਪਾਈ ਨੱਕ 'ਚ, ਫਿਰ ਉਹਦਾ ਨੱਕ ਸਹੀ ਹੋਇਆ। ਫਿਰ ਸਵਾ ਕੁ ਚਾਰ, ਸਾਢੇ ਕੁ ਚਾਰ ਮੰਮੀ ਨੂੰ ਫੜਾਤੀ ਮੈਂ, ਫਿਰ ਮੰਮੀ ਨੇ ਚੱਕੀ, ਫਿਰ ਮੈਂ ਦੁੱਧ ਦੀ ਸ਼ੀਸ਼ੀ ਬਣਾ ਕੇ ਲਿਆ ਕੇ ਦਿੱਤੀ। ਫਿਰ ਉਹ ਤੋਂ ਬਾਅਦ ਪੌਣੇ ਕੁ ਪੰਜ ਵਜੇ ਮੈਂ ਕਿਹਾ ਹਜੇ ਕਿਹੜਾ ਕੋਈ ਟਾਈਮ ਆ ਕੰਮ ਦਾ, ਮੈਂ ਫੇਰ ਸੌਂ ਗਈ। ਉਹ ਤੋਂ ਬਾਅਦ ਆਪਣੀ ਜਾਗ ਹੀ ਨਹੀਂ ਖੁੱਲੀ। ਹੁਣ ਮੰਮੀ ਵਰਗਿਆਂ ਨੇ ਉਠਾਇਆ, ਕਹਿੰਦੀ ਉੱਠ ਖੜ੍ਹ, ਮੂਲੀਆਂ ਲਾਉਣੀਆਂ। ਤੇ ਇੱਧਰ ਮੰਮੀ, ਇੱਧਰ ਆਹ ਮੰਮੀ ਕਹਿੰਦੀ ਦਿਲ ਖੁਸ਼ ਵਰਗਿਆਂ ਨੇ ਤਾਂ ਤਿੰਨ ਚਾਰ ਵੱਟਾਂ ਮੂਲੀਆਂ ਲਾ ਵੀ ਦਿੱਤੀਆਂ। ਤੇ ਮੈਂ ਤੇ ਮੰਮੀ ਹੁਣ ਪਹੁੰਚੀਆਂ। ਜਿਹੜੀਆਂ ਆਪਾਂ ਉੱਧਰ ਮੂਲੀਆਂ ਲਾਈਆਂ ਸੀ, ਇਹ ਥੋੜ੍ਹੀਆਂ ਥੋੜ੍ਹੀਆਂ ਨਿਕਲ ਵੀ ਆਈਆਂ ਦੇਖੋ। ਤੇ ਉਹ ਮੂਲੀਆਂ ਲਾਈ ਜਾਂਦੇ ਆ। ਬਸ ਹੁਣ ਆਪਣੀਆਂ ਆਹੀ ਰਹਿ ਗਈਆਂ, ਛੇ ਕਿਆਰੀਆਂ ਲਾਈਆਂ ਆਪਾਂ ਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਲਾਈਆਂ। ਥੋੜ੍ਹੇ ਥੋੜ੍ਹੇ ਦਿਨਾਂ ਦੀ ਵਿੱਥੀ ਤੇ ਲਾ ਤੀਆਂ। ਤੇ ਅੱਜ ਆਪਣਾ ਮਾਰਨਿੰਗ ਦਾ ਸ਼ਡਿਊਲ ਇਹੀ ਹੈ। ਤੇ ਮੈਂ ਵੈਸੇ ਉਹਨਾਂ ਨੂੰ ਕਹਿ ਗਈ ਹਾਂ, ਮੈਂ ਕਿਹਾ ਮੈਂ ਨਹੀਂ ਘਰੇ ਕੰਮ ਕਰਦੀ, ਨਾਲ ਤਾਂ ਮੈਂ ਇੱਥੇ ਕਰਕੇ ਜਾਂਦੀ ਹਾਂ ਮੂਲੀਆਂ ਲਵਾ ਕੇ। ਘਰੇ ਆ ਕੇ ਫੇਰ ਮੈਨੂੰ ਉਹੀ ਪੋਚਾ ਲਾਉਣਾ ਪੈਂਦਾ ਜਾ ਕੇ, ਉਹੀ ਕੱਪੜੇ ਧੋਣੇ ਪੈਂਦੇ। ਅੱਜ ਮੈਂ ਉਹਨਾਂ ਨੂੰ ਕਹਿ ਕੇ ਗਈ ਹਾਂ ਵੀ ਮੈਂ ਮੇਰਾ ਕੰਮ ਕਰਿਓ ਤੁਸੀਂ ਅੱਜ। ਉਹ ਭੂਆ ਦੀ ਐਂ ਕਰ, ਤਾਜ ਵਤਨ ਨਾਲ ਲੈ ਜਾ, ਤੇਰਾ ਸਾਰਾ ਕੰਮ ਕਰ ਦਿਆਂਗੇ। ਮੈਂ ਕਿਹਾ ਜੇ ਤਾਜ ਵਤਨ ਲੈ ਲੈ ਗਈ ਨਾਲ ਤਾਂ ਫਿਰ ਲਵਾ ਲਵਾਂਗਾ ਮੂਲੀਆਂ ਅਸੀਂ, ਤੇ ਆਪੇ ਤੁਸੀਂ ਖੜਾਓ। ਚੱਲ ਮੈਂ ਕਿਹਾ ਥੋੜ੍ਹਾ ਬਹੁਤ ਤਾਂ ਕਰਿਓ, ਥੋੜ੍ਹਾ ਬਹੁਤ ਮੈਂ ਆਪੇ ਆ ਕੇ ਕਰ ਲੂੰਗੀ। ਉਹ ਕਹਿੰਦੇ ਠੀਕ ਆ। ਤੇ ਇੱਧਰ ਪਾਣੀ ਪੂਣੀ ਆਪਣੇ ਸਾਰੇ ਕਿਤੇ ਲੱਗਿਆ ਪਿਆ ਤੇ ਮੰਮੀ ਨੇ ਚੱਕ ਲਏ ਵੀ ਹੁਣ ਸਾਰੀ। ਮੈਂ ਫੋਨ ਰੱਖਦੀ ਹਾਂ ਇੱਥੇ, ਦੇਖੋ ਆਪਣੀ ਪੀੜ੍ਹੀ ਲਿਆਂਦੀ ਵੀ, ਪੀੜ੍ਹੀ ਦੇ ਉੱਤੇ ਆਪਾਂ ਰੱਖ ਦਿੰਦੇ ਹਾਂ ਮੋਬਾਇਲ, ਤੇ ਨਹੀਂ ਤਾਂ ਪਰਨਾ ਪਿਆ ਇਹਦੇ ਤੇ ਰੱਖ ਦਿੰਦੇ ਹਾਂ, ਪਰਨੇ ਤੇ ਰੱਖ ਦਿੰਦੇ ਹਾਂ। ਧੁੱਪ ਥੋੜ੍ਹੀ ਥੋੜ੍ਹੀ ਤਾਂ ਆ ਗਈ ਹੁਣ, ਧੁੱਪੇ ਜਿਹਾ ਕੰਮ ਕਰਨ ਜੀ ਨਹੀਂ ਕਰਦਾ, ਪਰ ਐਂ ਵੀ ਹੁਣ ਹਵਾ ਵੀ ਵਗਦੀ ਹੈ। ਧੁੱਪੇ ਆਪਾਂ ਲਾ ਲਵਾਂਗੇ ਮੂਲੀਆਂ। ਨੋ ਵਰੀਜ਼। ਇੱਧਰ ਵੀ ਡੈਡੀ ਨੇ ਪਾਣੀ ਪੂਣੀ ਸਾਰਾ ਕਿਤੇ ਲਾਇਆ ਪਿਆ, ਦੇਖੋ ਵੱਟਾਂ ਕਿੰਨੀਆਂ ਘੈਂਟ ਲੱਗਦੀਆਂ। ਲਓ ਜੀ, ਅੱਠ ਵਜੇ ਨੂੰ ਆਪਾਂ ਜਿਹੜੀ ਉੱਧਰਲੀ ਕਿਆਰੀ ਆ ਮੂਲੀਆਂ ਦੀ ਉਹ ਹੀ ਲਾਈ ਹੈ ਸਿਰਫ, ਹਜੇ ਆਪਣੀਆਂ ਸਾਰੀ ਪਈ ਆ। ਤੇ ਭਾਬੀ ਚਾਹ ਪਾਣੀ ਤੇ ਰੋਟੀ ਲੈ ਕੇ ਪਹੁੰਚ ਗਈ ਸੀਗੀ, ਇਹ ਆਪਾਂ ਫੜ ਕੇ ਲਿਆ ਕੇ ਰੱਖ ਲਈ। ਹੁਣ ਉੱਧਰ ਇੱਕ ਵੱਟ ਰਹਿੰਦੀ ਸੀ, ਡੈਡੀ ਕਹਿੰਦੇ ਚੱਲ ਮੰਮੀ ਨਾਲ ਮੈਂ ਲਵਾਇਆ ਆਉਣਾ, ਕਿਉਂਕਿ ਮੰਮੀ ਦਾ ਨਾ ਪੈਰ ਜਿਹਾ ਦੁਖੀ ਜਾਂਦਾ। ਮੰਮੀ ਕਹਿੰਦੀ ਅੱਜ ਮੈਂ ਦਿਖਾ ਕੇ ਲਿਆਉਣਾ ਤੇ ਮੈਨੂੰ ਵੀ ਮੰਡੀ ਕੰਮ। ਮੈਂ ਕਿਹਾ ਚੱਲ ਆਪਾਂ ਅੱਜ ਚੱਲ ਕੇ ਆਵਾਂਗੇ, ਨਾਲੇ ਤੇਰਾ ਪੈਰ ਦਿਖਾ ਆਵਾਂਗੇ, ਨਾਲੇ ਜਿਹੜੇ ਮੇਰੇ ਦੁਪੱਟੇ ਕਲਰ ਕਰਾਉਣੇ ਆ ਉਹ ਕਰਾ ਆਉਂਗੀ। ਸਾਰੇ ਕੰਮ ਆਪਾਂ ਜਿਹੜੇ ਅੱਜ ਨਿਬੇੜ ਆਵਾਂਗੇ। ਸਭ ਤੋਂ ਪਹਿਲਾਂ ਹੁਣ ਆਪਾਂ ਖਾਂਦੇ ਰੋਟੀ। ਤੇ ਰੋਟੀ ਕਾਹਦੀ ਆਈ ਹੈ? ਰੋਟੀ ਆਈ ਆਪਣੀ ਬੇਸਣ ਦੀ, ਦਿਖਾਉਣੀ ਤੁਹਾਨੂੰ। ਡੈਡੀ ਡੇਲੀ ਬੇਸਣ ਦੀ ਰੋਟੀ ਖਾਂਦੇ ਆ, ਭਾਬੀ ਕਹਿੰਦੀ ਫਿਰ ਮੈਂ ਤੁਹਾਡੀ ਬਣਾ ਕੇ ਲਿਆਤੀ।
ਅਸੀਂ ਨੂਣ ਮਿਰਚ ਪਾ ਕੇ ਫੇਰ ਜਦੋਂ ਉਹ ਆ ਗਏ ਫੇਰ ਹੀ ਖੋਲ ਕੇ ਖਾਂਦੇ ਆ। ਚਾਹ ਮੈਂ ਪੀਣੀ ਨਹੀਂ, ਮੈਂ ਤਾਂ ਪਾਣੀ ਨਾਲ ਹੀ ਖਾ ਲੈਣੀ ਆ। ਤੇ ਇਹਨਾਂ ਨੇ ਜਿਹੜੇ ਨੇ ਦੁੱਧ ਪੀਣਾ ਜਾਂ ਚਾਹ ਪੀਣੀ ਆ, ਉਹ ਚਾਹ ਦੁੱਧ ਨਾਲ ਖਾ ਲੈਣਗੇ। ਤੇ ਫਿਰ ਉਸ ਤੋਂ ਬਾਅਦ ਆਹ ਖਾ ਪੀ ਕੇ, ਤੇ ਆਪਣੇ ਕੋਲ ਅੱਜ ਬੀ ਵੀ ਘੱਟ ਆ, ਮੇਰੇ ਹਿਸਾਬ ਨਾਲ ਅੱਧੀਆਂ ਕੁ ਲੱਗਣਗੀਆਂ, ਬਾਕੀ ਦੇਖੋ ਕਿੰਨੀਆਂ ਲੱਗਦੀਆਂ, ਉਹਨਾਂ ਕੁ ਆਪਾਂ ਵੱਟਾਂ ਲਾ ਕੇ ਤੇ ਫਿਰ ਚੱਲ ਵੜਾਂਗੇ, ਬੀ ਲਿਆਉਣਗੇ ਫਿਰ ਫਿਰ ਦੁਬਾਰੇ ਲਾ ਲਾਂਗੇ। ਲੋ ਬਈ, ਆਲਮੋਸਟ ਆਪਣਾ ਕੰਮ ਡਨ ਸੀ, ਬਟ ਚਾਰ ਜਿਹੜੀਆਂ ਵੱਟਾਂ ਦਾ ਬੀ ਆ ਘਟ ਗਿਆ ਸੀਗਾ, ਤਾਂ ਕਰਕੇ ਹੁਣ ਆਪਾਂ ਨੂੰ ਦਿਲਖੋਈ ਨੂੰ ਭੇਜਿਆ ਆਪਾਂ ਮੰਡੀ, ਤੇ ਉਹ ਬੀ ਲੈ ਕੇ ਆਊਗਾ, ਫੇਰ ਲਾਵਾਂਗੇ। ਉਹਨਾਂ ਚਿਰ ਆਪਾਂ ਛਾਵੇਂ ਬਹਿਨੇ। ਤੇ ਉਧਰ ਭਾਬੀ ਲਈ ਜਾਂਦੀ ਪਾਣੀ, ਵਾਟਰ ਲੈ ਕੇ ਪਹੁੰਚ ਚੁੱਕੇ ਆ ਸਕਸ਼। ਪਹਿਲਾਂ ਮੈਨੂੰ ਐਂ ਦੱਸੋ, ਮੇਰਾ ਕੰਮ ਕੀਤਾ ਕੋਈ?
ਨਹੀਂ ਕੀਤਾ ਤੇਰਾ ਕੰਮ।
ਕੀ ਸਜ਼ਾ ਦਿੱਤੀ? ਉਹ ਹਾਂ, ਜਿਹੜੀ ਸਲਵਾਰ ਗਿੱਲੀ ਹੈ, ਸਮਝ ਲੈ ਧੋ ਤੇ।
ਸਾਰੇ ਕੋਈ ਨਹੀਂ ਧੋਤੇ ਹਜੇ, ਤੇਰੇ ਵਾਸਤੇ ਛੱਡੇ ਪਏ ਆ ਤੇ
ਹੋਰ ਕੀ ਧੋਤਾ? ਮੈਂ ਤਾਂ ਆਉਂਦੀ ਨਹੀਂ, ਮੈਂ ਤਾਂ ਇੱਥੇ ਹੀ ਬੈਠੂੰਗੀ ਜਿੰਨੇ ਚਿਰ ਮੇਰਾ ਕੰਮ ਨਹੀਂ ਨਿਬੜਦਾ।
ਬੈਠੀ ਰਹਿ ਧੁੱਪੇ, ਰੰਗ ਕਾਲਾ ਹੋ ਜਾਊਗਾ।
ਨਾ ਧੁੱਪ ਪੈਂਦੀ ਨਹੀਂ, ਮੈਂ ਤਾਂ ਛਾਵੇਂ ਬੈਠੂੰਗੀ। ਆ ਦੇਖ ਛਾਂ।
ਮੰਜਾ ਲਿਆ ਕੇ ਦਵਾਂ ਇੱਥੇ ਸ- ਚਰੀ ਦੇ ਚਰੀ ਦੇ ਨਾਲ ਡਾਹ ਕੇ ਤੇ ਸੌਂ ਤੇ ਚੁੰਨੀ ਲੈ ਕੇ ਸੌਂ ਜੀ।
ਲਿਆ ਦੇ, ਲਿਆ ਦੇ, ਲਿਆ ਦੇ। ਬਸ ਗਾਂਹ ਨਾ ਟੱਪੀ, ਡਿੱਗ ਪਏਗੀ।
ਮੈਂ ਮੰਮੀ ਫੜ ਮੈਂ ਤਾਂ ਸਾਰੇ ਜਾਣੇ ਇੱਧਰ ਚੱਲ ਗਏ, ਮੈਂ ਡੈਡੀ ਦੇਖਿਆ ਹੀ ਨਹੀਂ ਉੱਥੇ।
ਹਵਾ ਵੀ ਵਗੀ ਜਾਂਦੀ ਪਈ ਅੱਜ ਤਾਂ। ਚੱਲ ਲਿਆ, ਮੈਨੂੰ ਪਾਣੀ ਦਾ ਕੱਪ ਦੇ, ਬਹੁਤ ਪਿਆਸ ਲੱਗੀ ਪਈ ਹੈ।
ਮੈਂ ਕਿਹਾ ਹੁਣ ਕੌਣ ਉਧਰੋਂ ਖੜਨ ਵਾਲਾ। ਮੈਂ ਇੱਧਰ ਦੀ ਆਈ ਹਾਂ।
ਕਾਲਜ ਮੈਂ ਕਦੇ ਪਾਣੀ ਵੀ ਨਹੀਂ ਪੀਤਾ, ਕਾਲਜ ਪਾਣੀ ਫੜਾਤਾ ਲੈ।
ਹਾਂ, ਡੈਡੀ ਪੀਣਗੇ। ਕੌਲੇ 'ਚ ਪਾਣੀ ਪੀਣਾ, ਪਾਣੀ ਪੀਣਾ, ਜਿਵੇਂ ਮਰਜ਼ੀ ਪੀ ਲੈ, ਕੌਲੇ 'ਚ ਪੀ ਲਓ, ਕੱਚ ਦੇ ਗਲਾਸ 'ਚ ਪੀ ਲਓ।
ਮਾਮੇ ਕੇ ਨਾ ਆਪਣੇ ਸੇਖੂ ਵਾਲੇ, ਉਹ ਸਾਰੀ ਚੀਜ਼ ਕੌਲੇ 'ਚ ਹੀ ਪੀਂਦੇ ਆ, ਪਾਣੀ, ਚਾਹ, ਦੁੱਧ, ਉਹ ਕੌਲਿਆਂ 'ਚ ਹੀ ਪੀਂਦੇ ਆ।
ਕਿੰਨਾ ਕੁ ਕੰਮ ਰਹਿ ਗਿਆ?
ਬਸ ਚਾਰ ਵੱਟਾਂ ਦਾ ਬੀਜ ਘਟ ਗਿਆ, ਉਹ ਦਿਲ ਖੋ ਲੈਣ ਗਿਆ ਵਾ, ਫਿਰ ਆਉਣੇ ਆ। ਲੈ ਫੜ।
ਹਜੇ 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 ਮੇਰਾ ਮੇਰੇ ਆਪਦੇ ਸਾਰੇ ਕੰਮ ਪਏ, ਤੇਰੇ ਹੀ ਨਹੀਂ ਮੇਰੇ ਤੋਂ ਸੂਟ ਆਏ।
ਆ ਲੈ ਫੜ। ਚਲੋ ਬਈ, ਆਪਾਂ ਨੂੰ ਛੁੱਟੀ ਮਿਲ ਗਈ। ਪਹਿਲੇ ਡੈਡੀ ਕਹਿੰਦੇ ਸੀ ਮੇਰੇ ਨਾਲ ਲਵਾ ਕੇ ਜਾਇਓ ਵੱਟਾਂ ਜਿਹੜੀਆਂ ਚਾਰ ਰਹਿ ਗਈਆਂ, ਪਰ ਹੁਣ ਜੇ ਭਾਬੀ ਆਈ ਤਾਂ ਪਤਾ ਲੱਗਿਆ ਵੀ ਹਜੇ ਇਹਨਾਂ ਨੇ ਕੋਈ ਕੰਮ ਵੀ ਨਹੀਂ ਕੀਤਾ, ਧਾਰ ਵੀ ਨਹੀਂ ਕੱਢੀ, ਦੁੱਧ ਦੁੱਧ ਵੀ ਨਹੀਂ ਰਿੜਕਿਆ, ਤੇ ਦੂਸਰਾ ਬਾਕੀ ਹੋਰ ਇਹਨਾਂ ਦੇ ਜਿਹੜੇ ਨਿੱਕੇ ਮੋਟੇ ਕੰਮ ਹੁੰਦੇ ਆ ਰਸੋਈ ਰਸਾਈ ਦੇ, ਉਹ ਵੀ ਨਹੀਂ ਕੀਤੇ, ਨਾ ਝਾੜੂ ਪੋਚਾ ਲੱਗਿਆ। ਫਿਰ ਤਾਂ ਕਰਕੇ ਭਾਬ ਡੈਡੀ ਕਹਿੰਦੇ ਤੁਸੀਂ ਜਾ ਵੜੋ, ਤੁਸੀਂ ਕਰਾ ਦਿਓ ਕੰਮ, ਕਿਉਂਕਿ ਇੱਕ ਜਣੇ ਨੂੰ ਤਾਜ ਵਤਨ ਨੂੰ ਚੱਕਣਾ ਪੈਂਦਾ। ਤੇ ਭਾਬੀ ਫਿਰ ਕੱਪੜੇ ਕੁੱਪੜੇ ਧੋਣ ਲੱਗ ਗਈ, ਚਾਹ ਚੂਹ ਬਣਾਉਣ ਲੱਗ ਗਈ, ਬੱਬੂ ਪਤਾ ਨਹੀਂ ਕੀ ਕਰੀ ਜਾਂਦੀ ਆ। ਤਾਂ ਕਰਕੇ ਫਿਰ ਡੈਡੀ ਕਹਿੰਦੇ ਤੁਸੀਂ ਜਾ ਕੇ ਆਪਦਾ ਕੰਮ ਕੁਮ ਕਰ ਲਓ, ਚਲ ਕੋਈ ਨਹੀਂ, ਚਾਰ ਵੱਟਾਂ ਰਹਿ ਗਈਆਂ, ਜੋ ਦਿਲ ਖੁਸ਼ ਆ ਗਿਆ ਅਸੀਂ ਲਾ ਲਾਂਗੇ, ਕਿਉਂਕਿ ਹਜੇ ਦਸ ਮਿੰਟ ਵੇਟ ਵੀ ਕਰਨੀ ਪਊਗੀ। ਜਿੱਥੋਂ ਹਾਂਜੀ ਜਿੱਥੋਂ ਬੀ ਲੈਣੇ ਸੀਗੇ, ਉਹ ਅੰਕਲ ਨੇ ਹਜੇ ਦੁਕਾਨ ਨਹੀਂ ਖੋਲੀ। ਚੱਲਦੇ ਹੁਣ ਘਰੇ ਆਪਾਂ। ਲਓ ਬਈ, ਤਾਜ ਵਾਲੇ ਦੇਖੋ ਪੂਰੀਆਂ ਬਾਹਾਂ ਦੇ ਨਾਲ ਨੀਕਰ ਪਾਈ ਬੈਠੀ ਆ, ਅੱਜ ਮੈਨੂੰ ਬਾਹਲੀ ਭੈੜ ਲੱਗੀ ਜਾਂਦੀ ਹੈ। ਅੱਜ ਤਾਂ ਠੀਕ ਆ ਨਾ ਤਾਜ ਵਤਨ? ਓਏ ਤਾਜੂ, ਠੀਕ ਹੈ? ਲੈ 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 ਲੈ, ਉਹਦੀ ਮੰਮੀ ਖੜਾਈ ਜਾਂਦੀ ਹੈ। ਤੇ ਇੱਧਰ ਆਪਣਾ ਰੋਟੀ ਪਾਣੀ ਦਾ ਸਿਸਟਮ ਆ ਜਿਹੜਾ ਰੈਡੀ ਹੋ ਗਿਆ। ਆਂਟੀ ਰੋਟੀਆਂ ਰਾੜੀ ਜਾਂਦੀ, ਮੰਮੀ ਬੇਲੀ ਜਾਂਦੀ ਆ, ਬੱਬੂ ਇੱਥੇ ਬੈਠੀ ਫੋਨ ਚਲਾਈ ਜਾਂਦੀ ਆ, ਤੇ ਤਾਜ ਵਤਨ ਇੱਥੇ ਬੈਠੀ ਰੋਈ ਜਾਂਦੀ ਆ, ਮੈਨੂੰ ਚੱਕੋ, ਮੈਨੂੰ ਚੱਕੋ, ਮੈਨੂੰ ਚੱਕੋ, ਮੈਨੂੰ ਚੱਕੋ, ਮੈਨੂੰ ਚੱਕੋ, ਮੈਨੂੰ ਚੱਕੋ।
ਮੰਮੀ ਨੇ ਦੇਸੀ ਜੁਗਾੜ ਲਾਇਆ, ਕਹਿੰਦੇ ਦੀਵੇ ਨੂੰ ਚੁੱਲ੍ਹੇ 'ਚ ਸੁੱਟ ਕੇ ਇਹਦੇ ਵਿੱਚ ਜਮੈਣ ਦੇ ਵਿੱਚ ਲੈ ਜਮੈਣ ਤੇ ਪਾਣੀ ਪਾਤਾ ਤੇ ਭੁੰਨ ਲਿਆ ਇਹਨੂੰ।
ਬਸ ਵਾਧੂ ਆ ਇਹਨਾਂ ਤਾਂ। ਹੂੰ। ਇਹ ਕਿੱਥੋਂ ਚੁੱਲ੍ਹੇ ਸੀਗਾ ਇਹ ਤਾਂ।
ਹੂੰ।
ਬਸ ਉਹਨਾਂ ਹੀ ਬਣਿਆ ਤਾਜੂ ਜੋਗਰਾ।
ਬਸ ਆਹ ਪਾਣੀ ਬਣਾ ਕੇ ਹੁਣ ਇਹਨੂੰ ਕੀ ਕਰਨਾ? ਮੈਂ ਪਿਆ ਦਿਓ।
ਇਹ ਉਹਦੇ ਮੂੰਹ ਚ ਪਾਉਣੇ ਆ।
ਕਾਹਦੇ ਵਾਸਤੇ ਹੁੰਦਾ ਇਹ?
ਹੂੰ।
ਹੁੰਦੀ ਕਾਹਦੇ ਵਾਸਤੇ ਦਵਾਈ?
ਇਹ ਦਵਾਈ ਅੱਜ ਦੁੱਧ ਕੱਢ ਦੇ ਤੂੰ ਮਾੜਾ ਕੱਢੀ।
ਖਰੜ ਖਰੜ ਕਰਦੀ ਸੀ ਇਹਦੀ।
ਲੈ ਫੜ।
ਅੱਛਾ,
ਬਸ ਆ- ਇੰਨਾ ਹੀ ਹੋਵੇ ਭਾਵੇਂ ਦੀ ਮੁੱਕਦਾ ਨਹੀਂ। ਲੈ ਪੁੱਤ।
ਚੂਕੜਾ ਪੀ ਲੈ ਚੂਕੜਾ।
ਸੋਹਣੇ ਪੁੱਤ ਲੈ।
ਪਤਾ ਤਾਂ ਨਹੀਂ ਗਾ।
ਚੱਲ, ਦੋ ਤਿੰਨ ਵਾਰ ਕਰਾਂਗੇ ਦਿਨ ਵੀ ਦੀ ਅੱਜ ਤੇ ਵੇਖੀ ਇਹਦਾ ਹੱਥ ਨੂੰ ਆਰਾਮ ਆ ਜੂ।
ਵੱਡੀ ਮੰਮੀ ਬਣਦੀ ਹੈ ਕਿਹੜੇ ਡਾਕਟਰ ਨਹੀਂ ਸੀ ਐਮ ਓ। ਹਾਂ, ਇਹਨੂੰ ਪਤਾ ਵਾ ਨਾ।
ਚੱਲ ਸੌਂਗੀ ਤਾਂ ਇਹ ਕੰਮ ਕਰ ਲੈ, ਸੌਂਗੀ ਤਾਂ
ਹੈ ਚੁੱਲ੍ਹਾ ਫੇਰ ਸਿੱਟਤਾ ਆ, ਚੁੱਲ੍ਹੇ 'ਚ ਫੇਰ ਸਿੱਟਤਾ ਦੀਵਾ। ਮੈਂ ਚੁੱਲ੍ਹਾ ਫੇਰ ਸਿੱਟਤਾ ਹੈ।
ਤੱਤਾ ਰਹੂਗਾ ਫਿਰ, ਤੱਤਾ ਰਹੂਗਾ ਫਿਰ ਦੀਵਾ, ਦੀਵਾ ਤੱਤਾ ਰਹੂਗਾ।
ਨਹੀਂ, ਦੀਵਾ ਨਾ ਮਚਾ ਕੇ ਵਿੱਚ ਲਾਲ ਕਰ ਲੈਂਦੀਆਂ ਤੇ ਜਮੈਣ ਤੇ ਪਾਣੀ ਕੋਈ ਰੱਖਦਾ, ਇੱਕ ਅੱਧਾ ਚਮਚਾ ਹੀ ਭਾਵੇਂ ਪਾਣੀ ਦੇ ਦੋ ਚਮਚੇ ਹੋਣ ਜਮੈਣ ਵਾਲੇ ਦੇ।
ਹਾਂ। ਹੂੰ। ਨਹੀਂ, ਭਾਬੀ ਨੂੰ ਮੰਮੀ ਕਰੀ ਜਾਵੇ ਚੂਕੜਾ ਚੂਕੜਾ, ਭਾਬੀ ਨੂੰ ਪਤਾ ਨਾ ਲੱਗਿਆ ਆਂਟੀ ਇਹਦੀ ਆ ਦੀਵਾ ਫੜਾ ਦੇ, ਮਰੀ ਜਾਂਦੀ ਚੂਕੜਾ।
ਇਹ ਆਏ ਅੱਗੇ ਤਾਂ ਭਾਈ ਦਿੰਦੀਆਂ ਸੀ ਐ।
ਬਾਕੀ ਆਏ ਆ ਪਤਾ ਵੀ ਲੱਗ ਜੂਗਾ ਹਨਾ ਵੀ ਇਹ ਆਈਡੀਆ ਜਿਹੜਾ ਕਾਮਯਾਬ ਹੁੰਦਾ ਕਿ ਨਹੀਂ।
ਲੱਗ ਜੂ ਪਤਾ।
ਚਲੋ ਵੀ ਹੁਣ ਆਪਾਂ ਤਾਂ ਨਹਾ ਧੋ ਕੇ ਹੁੰਨੇ ਆ ਫ੍ਰੀ ਹੈ।
ਉਹ ਤਾਂ ਠੀਕ ਆ ਵੈਸੇ, ਉਹ ਤਾਂ ਠੀਕ ਆ।
ਹੁਣ ਤਾਂ ਠੀਕ ਆ, ਹੁਣ ਤਾਂ ਹੁਣ ਤਾਂ ਰੇਸ਼ੇ ਤੋਂ ਵੀ ਫਰਕ ਆ, ਦਵਾਈ ਦਿੱਤੀ ਆ।
ਹਾਂ ਵੀ ਥੋੜਾ ਜਿਹਾ ਇੰਝ ਲੱਗਦਾ ਨੱਕ ਜਿਹਾ ਬੰਦ ਹੋ ਜਾਂਦਾ ਵੀ ਚੱਲ ਇਹ ਤਾਂ ਇੱਕ ਅੱਧੇ ਦਿਨ ਚ ਠੀਕ ਹੋਊਗੀ।
ਗਰਮੈਸ਼ ਆ ਜੂਗੀ ਇਹਦੇ ਨਾਲ, ਖੁੱਲ ਜੂਗਾ ਨੱਕ ਜਿਹਾ।
ਕੇਰਾ ਹੀ ਬਣਦੀ ਆ ਬਈ, ਇਹ ਇੰਨਾ ਫੀਲ ਕਰਦੀ ਆ ਵੀ ਇਹਨੂੰ ਕੱਲੀ ਨਾ ਬਿਠਾਓ, ਬਾਹਲਾ ਫੀਲ ਕਰ ਫੀਲਿੰਗ ਵਾਲੀ ਸਕਦੀ ਆ।
ਹੂੰ, ਨਾਲ ਦੀ ਨਾਲ ਹੀ। ਆਪਾਂ ਛੱਡੀ ਨੀ ਨਾ ਸੁਣਨੀ।
ਹਾਂ ਹਾਂ, ਉਧਰ ਮੈਂ ਨਾ ਉਹ ਉਹਦੇ ਵਿੱਚ ਅੱਗ ਜਿਹੀ ਮਚਾ ਕੇ ਸੀਗੀ, ਉਹ ਦੇਖ ਕੇ ਆਉਣੀ ਆ। ਫਿਰ ਪਾਣੀ ਗਰਮ ਨਾਲ ਫਿਰ ਤਾਜੂ ਨੂੰ ਨਵਾਵਾਂਗੇ।
ਸਾਰਾ ਕਾਲੇ ਠੋਕਰ ਮਚਾ ਦੇ ਉੱਥੋਂ ਜਿਹੜਾ ਕੋਈ ਪਿਆ।
ਸਾਰਾ ਮਚਾਦਾ।
ਹਾਂ।
ਓਕੇ ਮੈਮ, ਮੈਂ ਇੱਥੇ ਲਿਖਤਾ ਬਰਾੜ ਤੇ ਦਿਲ ਕੋਲ ਇੰਨੀ ਬੇਇੱਜ਼ਤੀ ਕੀਤੀ ਮੇਰੀ, ਉੱਥੇ ਕਿਹੜੇ ਨੇ ਗੰਦ ਮਾਰਿਆ ਘਰ ਦੇ ਪਿੱਛੇ, ਐਂ ਕਰਤਾ, ਫਲਾਨਾ ਕਰਤਾ ਤੇ ਢਿਮਕਾ ਕਰਤਾ। ਕਿਉਂਕਿ ਮੇਰੇ ਮੇਰੇ ਹੱਥ ਜਿਹੜੇ ਨਿਚਲੇ ਨਹੀਂ ਰਹਿੰਦੇ, ਜਿਵੇਂ ਖੜੀ ਹੋਵਾਂ ਮੈਂ ਕੁਛ ਨਾ ਕੁਛ ਕਦੇ ਕੰਧ ਤੇ ਲਿਖਣ ਲੱਗ ਨੇ, ਕਦੇ ਕੁਛ। ਉਹਨੂੰ ਪਤਾ ਸੀ ਵੀ ਪੀਤੇ ਨੇ ਲਿਖਿਆ, ਫਿਰ ਉਹਨੇ ਮੇਰੀ ਬਹੁਤ ਦੱਬ ਕੇ ਬੇਇੱਜ਼ਤੀ ਕੀਤੀ। ਮੈਂ ਜੇ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਜੇ ਬੰਦਾ ਰੋਜ਼ ਆਉਂਦਾ ਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਦਿੰਦੀ?
ਇਹ ਵੈਸੇ ਬਣਦੀ ਨੀ।
ਬਣਦੀ ਨਹੀਂ ਕਹਿੰਦਾ ਹੈ ਮੋਟੂ, ਬਣਦੀ ਨਹੀਂ? ਦੱਸ ਪਹਿਲਾਂ ਮੈਨੂੰ।
ਭੁੱਲ ਗਿਆ ਬੂਆ, ਭੁੱਲ ਗਿਆ।
ਮੈਂ ਖੜੀ ਦੇਖੀ ਜਾਵਾਂ, ਮੈਂ ਕਿਹਾ ਹੁਣ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਹੁਣ ਵੀ ਬੁਲਾਉਂਦੇ ਆ। ਇੱਕ ਇਹਨਾਂ ਚ ਇਹਨਾਂ ਵੀ ਮੇਰੀ ਗੱਲ ਸੁਣੋ, ਹੁਣ ਆਈ ਨਹੀਂ ਕਹਿਣਾ ਕਿਸੇ ਨੇ ਵੀ ਬਲਪ੍ਰੀਤ ਵਰਗੇ ਆ ਗਿਆ, ਹੁਣ ਕਹਿਣਾ ਮੋਟੂ ਪਤਲੂ ਆ ਗਿਆ, ਇੱਕ ਆ ਪਤਲੂ ਬੈਠਾ
ਇੱਕ ਇਹ ਪਤਲੂ ਤਾਂ ਨਹੀਂ, ਮੋਟੂ ਨੂੰ ਕੰਨ ਫੜਾ ਦੀ ਅੱਜ ਡੰਡਾ ਫੜ ਕੇ ਹੱਥ 'ਚ।
ਹੈ।
ਮੋਟੂ ਨੂੰ ਕਹ ਫੜ ਕੰਨ ਅੱਜ ਤੇਰੀ।
ਭੁੱਲ ਗਿਆ ਮੈਂ ਅੱਜ, ਭੁੱਲ ਗਿਆ।
ਹੈ ਭੁੱਲ ਗਿਆ। ਮੈਂ ਖੜੀ ਦੇਖੀ ਜਾਂਦੀ ਸੀਗੀ, ਮੈਂ ਕਿਹਾ ਹੁਣ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਹੁਣ ਵੀ। ਫਿਰ ਮੈਂ ਕਿਹਾ ਆਖਰ ਨੂੰ ਇਹਨਾਂ ਨੂੰ ਮੈਂ ਹੀ ਸਮਝਾਵਾਂ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਇਹ ਤਾਂ ਗੱਲ ਗਲਤ ਆ। ਜੇ ਮੇਰੀ ਗੱਲ ਸੁਣ, ਚਾਹੇ ਤੁਸੀਂ ਰੋਜ਼ ਆਉਣੇ, ਚਾਹੇ ਤੁਸੀਂ ਦਸ ਦਿਨਾਂ ਬਾਅਦ ਆਉਣੇ, ਸਤਿ ਸ੍ਰੀ ਅਕਾਲ ਤੁਹਾਡਾ ਬੁਲਾਉਣ ਦਾ ਹੱਕ ਬਣਦਾ। ਪਿੰਡੋਂ ਚੱਲ ਕੇ ਆਉਣੇ ਆ ਤੁਸੀਂ।
ਲੈ ਦੂਜੀ ਵਾਰੀ ਕਹਿੰਦਾ ਸਤਿ ਸ੍ਰੀ ਅਕਾਲ ਬੂਆ।
ਕਿਤੇ ਉਧਰੋਂ ਡੱਬੀ ਨਹੀਂ ਚੱਕ
ਲਿਆਉਣੀ ਆ ਡੱਬੀ ਜਾ ਕੇ, ਡੱਬੀ ਇੱਥੇ ਸੱਟਤੀ ਸੀ ਮੈਂ।
ਭੁੱਲ ਗਿਆ, ਦਿਮਾਗ 'ਚ ਨਹੀਂ ਰਿਹਾ।
ਹੈਂ?
ਭੁੱਲ ਗਿਆ, ਦਿਮਾਗ 'ਚ ਨਹੀਂ ਰਿਹਾ।
ਠੀਕ ਹੈ ਠੀਕ ਹੈ, ਚੱਲ ਮਾਫ ਕਰਤਾ ਫਿਰ ਤੈਨੂੰ ਮੈਂ ਅੱਜ ਦਾ ਦਿਨ।
ਠੀਕ ਠੀਕ ਹੈ।
ਕੋਈ ਨਹੀਂ, ਮਾਫ ਕਰਤੇ ਤੈਨੂੰ, ਮਾਫੀ ਦੇ ਦਿੱਤੀ।
ਬਲੌਗ ਬਣਾਈ ਠੀਕ ਹੈ।
ਬਲੌਗ ਬਣਾਈ ਇਹਨੇ, ਦੇਖ ਲਈ ਤੇਰੀ ਬੇਇੱਜ਼ਤੀ ਹੁੰਦੀ ਸਤਿ ਸ੍ਰੀ ਅਕਾਲ ਵਿੱਚ।
ਕੋਈ ਗੱਲ ਨਹੀਂ, ਇੰਨੀ
ਮੰਮੀ ਨੂੰ ਦਿਖਾ ਦੀ ਮਾੜੀ ਜੀ ਕਿ ਭੂਆ ਰੰਗਾਂ ਕਰਦੀਆਂ ਹੁੰਦੀਆਂ। ਤੇ ਆਹ ਦੇਖ ਲਓ ਤਾਜ ਵਤਨ, ਤਾਜੂ ਕੀ ਕਰੀ ਜਾਂਦਾ ਜੀ?
ਜਾਂ ਵੇਚ ਕੇ ਲਿਆ ਕੇ ਦੇ ਡੱਬੀ ਮੈਨੂੰ ਉਧਰ।
ਹੈ ਨੀ ਡੱਬੀ? ਓਹੋ, ਡੱਬੀ ਭਾਲ ਕੇ ਲਿਆ ਕੇ ਦੇਣੀ ਪਊਗੀ ਆਂਟੀ ਨੂੰ।
ਭਾਲ ਕੇ ਕਿਉਂ ਡੱਬੀ ਉਹ ਨਹੀਂ ਚੁੱਲ੍ਹੇ ਵਾਲੀ ਇੱਧਰ ਲੈ ਗਈ ਸੀ ਚੱਕ ਕੇ।
ਠੀਕ ਆ ਠੀਕ ਆ, ਚੱਲ ਮੈਂ ਆਂਟੀ ਨੂੰ ਡੱਬੀ ਲਿਆ ਦਿਆਂ। ਤੇ ਕੰਮ ਕਾਰ ਆਪਣੇ ਇਸ ਵੇਲੇ ਕੋਈ ਨਹੀਂ ਹੁੰਦੇ, ਬਲਪੀ ਧਰ ਗਿਆ, ਚੱਲ ਇਹਨਾਂ ਦੀ ਰੀਲਾਂ ਬਣਾ ਦਾਂਗੇ, ਬਾਕੀ ਗੱਲਾਂ ਬਾਤਾਂ ਚੱਲੀ ਜਾਂਦੀਆਂ। ਤੇ ਹੁਣ ਮੈਂ ਆਂਟੀ ਨੂੰ ਫੜਾ ਕੇ ਮੈਂ ਡੱਬੀ ਡੱਬੀ ਹੈਗੀ ਐਡੀ ਵੱਡੀ, ਤੁਹਾਨੂੰ ਮੈਂ ਦਿਖਾਉਣੀ ਆ। ਇੱਥੇ ਡੱਬੀ ਰੱਖ ਕੇ ਗਈ ਸੀ ਮੈਂ, ਇਹ ਡੱਬੀ ਇੱਥੇ ਹੈ ਹੀ ਨਹੀਂ। ਆ ਮੈਂ ਨੁਕਸਾਨ ਕੀਤਾ, ਦੋ ਦਸਾਂ ਦਸਾਂ ਨੋਟ ਧੋਤੇ ਆ। ਡੱਬੀ ਇੱਥੇ ਹੈ ਨਹੀਂ ਬਾਈ, ਅੰਦਰੋਂ ਲਿਆ ਦੇਣੀ ਆ। ਇੱਥੇ ਰੱਖ ਬਈ। ਤਾਜੂ ਨੂੰ ਹਰੇਕ ਬੰਦਾ ਚੱਕਦਾ ਜਿਹੜਾ ਵੀ ਆਉਂਦਾ।
ਰਾਜੂ ਬਾਈ ਕੀ ਕਹਿੰਦਾ ਸੀ ਪੁੱਤ?
ਹੈਂ, ਕਹਿੰਦਾ ਸੋਹਣਾ ਤਾਜੂ ਸਾਡਾ।
ਉਹ ਸੋਹਣੇ
ਅੱਜ ਦਿਲ ਦਾ ਦੋਸਤ ਆਇਆ, ਉਹਨੇ ਵੀ ਭੱਜ ਕੇ ਚੱਕਿਆ। ਬਈ ਮੈਂ ਬਲਪ੍ਰੀਤ ਹਰਿਆਂ ਨੂੰ ਆਖਿਆ ਨਾ, ਮੈਂ ਕਿਹਾ ਆਪਾਂ ਕਰਦੇ ਆ ਚੈਲੰਜ ਕੋਈ ਗੋਲ ਗੱਪਿਆਂ ਦਾ ਜਾਂ ਕੋਈ ਵੀ ਕਰਦੇ ਆ। ਮੈਂ ਕਿੰਨੇ ਕਿੰਨੇ ਗੋਲ ਗੱਪੇ ਖਾ ਜਾਓਗੇ? ਅੱਜ ਤਾਂ ਤਿੰਨ ਕੁ ਸੌ ਦੇ ਗੋਲ ਗੱਪੇ ਖਾ ਜਾਂਦੇ। ਮੈਂ ਕਿਹਾ ਚੱਲ ਛੱਡੋ ਪਰਾਂ, ਮੈਂ ਕਿਹਾ ਵਾਲਾ ਪੈ ਜੂਗਾ ਕੰਮ ਔਖਾ ਹੈ।
ਬਾਬਰੀ ਨੂੰ ਪੁੱਛ ਕੇ ਕਿੰਨੇ ਦਿਖਾਏਗਾ?
ਮੇਰੀ ਗੱਲ ਸੁਣ, ਇਹ ਖਾ ਜਾਂਦੇ ਬਥੇਰੇ। ਬਾਕੀ ਤੁਸੀਂ ਸੁਜੈਸਟ ਜ਼ਰੂਰ ਕਰਿਓ ਵੀ ਆਪਾਂ ਨਾ ਚੈਲੰਜ ਵਲੌਗ ਲੈ ਕੇ ਆਵਾਂਗੇ। ਦਿਲਪ੍ਰੀਤ, ਬਲਪ੍ਰੀਤ, ਮੈਂ, ਦਿਲਖੁਸ਼। ਭਾਬੀ ਦਾ ਚੈਲੰਜ ਉਹ ਬਾਹਰ ਹੀ ਰਹਿੰਦੀ ਹੈ, ਬੱਬੂ ਵਲੌਗ ਸ਼ੂਟ ਕਰੂਗੀ ਕਿਉਂਕਿ ਭਾਬੀ ਤੋਂ ਖਾਧਾ ਘੱਟ ਜਾਂਦਾ। ਤੇ ਮੈਂ ਸੋਚਿਆ ਵੀ ਆਪਾਂ ਚੈਲੰਜ ਵਲੌਗ ਬਣਾਵਾਂਗੇ ਤੇ ਆਪਾਂ ਇਨ ਤੁਸੀਂ ਵੀ ਰਾਏ ਦਿਓ ਤੇ ਆਪਾਂ ਇਹਨਾਂ ਤੋਂ ਵੀ ਲੈਨੇ ਆ। ਕਿਵੇਂ ਤੜਕੋ ਤੜਕੀ ਹੋਇਆ ਪਿਆ ਕੰਮ ਹੈ। ਤੂੰ ਕਰੇਂਗਾ ਚੈਲੰਜ? ਕੋਈ ਮਰਜ਼ੀ ਚੈਲੰਜ ਕਿਆ? ਗੋਲ ਗੱਪੇ ਨਹੀਂ, ਕੋਈ ਹੋਰ ਚੈਲੰਜ ਕਰ ਲਾਂਗੇ। ਹੈ ਮੇਰੀ ਗੱਲ ਸੁਣ ਬਲਪ੍ਰੀਤ, ਦਿਲਪ੍ਰੀਤ ਦਾ ਕਹਿੰਦਾ ਮੈਥੋਂ ਗੋਲ ਗੱਪੇ ਖਾਧੇ ਨਹੀਂ ਇਹਨੇ।
ਐਵੇਂ ਲੱਗਦਾ ਬੂਆ, ਜਦੋਂ ਉਹਨੂੰ ਖਾਣ ਲੱਗ ਜਾਂਦਾ ਨਾ, ਇਹਨੂੰ ਪਤਾ ਨਹੀਂ ਲੱਗਦਾ।
ਤੈਨੂੰ ਲੱਗ ਜਾਂਦਾ?
ਮੈਨੂੰ ਤਾਂ ਲੱਗ ਗਿਆ।
ਨਹੀਂ, ਮੈਂ ਕਿਹਾ ਮਿਰਚਾਂ ਖਾਈ ਵੀ ਨਿਊਡਲ ਬਣਾਵਾਂਗੇ ਆਪਾਂ ਮੈਗੀ।
ਹੂੰ
ਕਹਿੰਦਾ ਉਹ ਤਾਂ ਨਹੀਂ ਬੀਬੀ ਮੈਂ ਖਾਣੇ, ਮੈਂ ਤਾਂ ਸਾਨੂੰ ਵੀ ਪਤਾ ਵੀ ਤੂੰ ਬਿਮਾਰ ਹੋ ਗਿਆ, ਖਾਣੇ ਨਹੀਂ ਦਿੱਤਾ ਨਹੀਂ। ਚੱਲ ਗੋਲ ਗੱਪੇ ਲੱਗੂ ਪਤਾ ਨਾਲੇ ਦਾ।
ਇਹਨਾਂ ਬਣਾ ਲਾ ਉਹ ਮੁੰਡਾ
ਫਿਰ ਬੜੀਆਂ ਬਣਾ ਲਓ। ਲੈ,
ਕੌੜਿਆਂ ਦੇਖ ਕੇ
ਮੈਨੂੰ ਲੱਗਦਾ ਤੂੰ ਸ਼ਾਹੀ ਪਨੀਰ ਖਾਣ ਗਿੱਜ ਗਈ, ਤਾਂ ਹੀ ਪਕੌੜੇ ਖਾ ਕੇ ਘਬਰਾਹਟ ਆਉਂਦੀ ਆ।
ਉਹ ਪਿਆ ਕੌਲਾ, ਫਿਰ ਉਹ ਖਾ ਲਈ।
ਨਹੀਂ ਨਹੀਂ,
ਇਹ ਦਿਲ ਖੁਸ਼ ਵੀ ਆਂਦਾ ਬੜੀਆਂ ਨਹੀਂ ਖਾਣੀਆਂ, ਪੀਤੇ ਵੀ ਆਂਦੀ ਬੜੀਆਂ ਨਹੀਂ ਖਾਣੀਆਂ।
ਮੈਂ ਕਿੱਦਣ ਦੀ ਮੰਮੀ ਤੁਹਾਨੂੰ ਕਹੀ ਜਾਂਦੀ, ਮੈਂ ਕਿਹਾ ਬੜੀਆਂ ਬਣਾਉਣੀਆਂ।
ਇੱਧਰ ਕਰ ਮੂੰਹ ਕਰਕੇ ਤਾਂ
ਤੂੰ ਮੈਂ ਤਾਂ ਹੀ ਤਾਂ ਕਿਹਾ ਸੀਗਾ ਵੀ ਬਣਾਵਾਂਗੇ ਆਪਾਂ,
ਫੇਰ ਹੁਣ
ਪਕੌੜੇ ਵੀ ਕੱਲ ਪਰਸੋਂ ਦਾ ਖਾਦੇ ਆ।
ਇਹ ਆਂਦੇ ਅਸੀਂ ਨਹੀਂ ਖਾਣੀਆਂ।
ਚਾ ਬੜੀਆਂ ਬਣਾ ਲਓ ਫਿਰ।
ਕੋਈ ਗੱਲ ਨਹੀਂ, ਮੈਂ ਤਾਂ ਮੇਰੀ ਤਾਂ ਸਬਜ਼ੀ ਪਈ ਆ।
ਬਸ ਫੇਰ ਠੀਕ ਆ, ਕੋਈ ਨੀ ਪਕੌੜੇ ਬਣਾ ਲਈ।
ਕਾਹਦੀ ਪਈ ਆ?
ਉਹ ਕੱਲ ਆਈ
ਐ ਤਾਂ ਮੇਰਾ ਕੋਈ ਗੱਲ ਨਹੀਂ, ਤਰੀ
ਤੜਕੇ ਵਾਲੀ।
ਹਾਂ ਹਾਂ ਪਈ ਆ।
ਤਰੀ ਵੀ ਕੱਢ ਕੇ ਖਾ ਸਕਦੀ ਆ ਮੈਂ।
ਆਲੂ ਤੇ ਤਰੀ ਖਾ ਲੂ ਕੱਢ ਕੱਢ ਕੇ ਪਕੌੜੇ ਨਾਲ ਤਾਂ।
ਅੱਜ ਭਾਬੀ ਪਹਿਲੀ ਦਾਲ ਪਿੱਛੇ ਲੜੀ ਆ
ਲੜੀ ਤਾਂ ਕਾ ਤੂੰ ਹੈ।
ਕਿ
ਮੈਂ ਤਾਂ ਖਾ ਲੈਣੀ ਆ, ਤੁਸੀਂ ਰੌਲਾ ਪਾਉਂਦੇ। ਮੈਂ ਤਾਂ ਕਹਿ ਹੀ ਦਿੱਤਾ, ਮੈਂ ਕਿਹਾ ਮੰਮੀ ਮੈਂ ਤਾਂ ਚਾਰ ਨਾਲ ਵੀ ਖਾ
ਚੱਲ ਜਾ ਟਮਾਟਰ ਲਿਆ ਜਾ।
ਨਹੀਂ ਨਹੀਂ ਚਾਰ ਨਾਲ ਤਾਂ ਕਾਹਨੂੰ ਖਾਣੇ ਆ, ਐਂ ਤਾਂ ਤੂੰ ਘਰ ਦਾ ਬੰਦਾ, ਐਂ ਤਾਂ ਤੈਨੂੰ ਪੂਰੀ ਇੱਜ਼ਤ ਮਾਣ ਦੇਵਾਂਗੇ।
ਅਸੀਂ ਖਾ ਜਾਂਦੇ ਹੁੰਦੇ ਆ।
ਆਹ ਵੇਖ ਲਓ,
ਸਵੇਰ ਵਾਲੀ ਸਬਜ਼ੀ ਪਈ ਹੈ ਤੇਰੇ ਵਾਸਤੇ, ਉਹ ਖਾ ਲਈ।
ਇੱਧਰ ਤਾਂ ਦੇਖ ਲਓ। ਮੋਬਾਈਲ ਚੋਂ ਕੀ ਕੱਢਣਾ ਤਾਈ ਵਦਨ, ਮੋਬਾਈਲ ਚੋਂ ਕੀ ਕੱਢਣਾ
ਸੰਜੂ, ਉਧਰ ਦੇਖੋ ਭੂਆ ਜੀ ਕੋਲੇ ਕੀ ਆ, ਕੀ ਮੰਮ ਕਰਦੀ ਭੂਆ?
ਹੈ ਬਈ? ਇੱਧਰ ਰੀਲਾਂ ਸ਼ੂਟ ਕਰਦੇ ਆਪਾਂ, ਕਿੱਥੇ ਕਰਨੀਆਂ ਬਾਹਰ ਚ? ਸਭ ਤੋਂ ਵੱਡਾ ਬੰਦਾ, ਉਦੋਂ ਵੱਡਾ ਬੰਦਾ, ਉਦੋਂ ਵੱਡਾ ਬੰਦਾ, ਮੈਂ ਸਾਰਿਆਂ ਨਾਲੋਂ ਛੋਟੀ। ਸਾਰੇ ਜਣੇ ਗੈਸ ਕਰਕੇ ਦੱਸਿਓ ਦਿਲਪ੍ਰੀਤ ਤੇ ਬਲਪ੍ਰੀਤ ਦੀ ਉਮਰ ਕਿੱਡੀ ਕਿੱਡੀ ਲੱਗਦੀ ਹੈ ਤੁਹਾਨੂੰ, ਹਨਾ? ਦਿਲਪ੍ਰੀਤ ਇਹਦੀ ਏਜ ਗੈਸ ਕਰਕੇ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਵੀ ਕਿੰਨੀ ਹੋਊਗੀ, ਤੇ ਇਹਦੀ ਦਿਲਪ੍ਰੀਤ ਦੀ ਤੇ ਬਲਪ੍ਰੀਤ ਦੀ। ਦਿਲ ਕੋਈ ਤੇ ਤੂੰ ਖੜੇ ਮਾੜੇ ਜੇ, ਖੜੇ ਹੋ ਦਿਲ ਕਾ ਤੂੰ ਉਹਦੇ ਨਾਲ ਖੜੀ, ਖੜੇ ਹੋ ਮਾੜੇ ਜੇ।
ਭਾਰ ਤਾਂ ਸਾਡੇ ਸੇਮ ਆ ਫਿਰ। ਖੜੀ ਹੋ।
ਐਂ ਕਾਹਤੋਂ ਲੱਗਦੇ ਫਿਰ ਤੁਸੀਂ?
ਜੇ ਮੈਂ ਕੱਲਾ ਖੜਾ ਹੁੰਦਾ, ਮੇਰੇ ਚ ਕੁਆਂਟਲ ਭਾਰ ਮੈਨੂੰ ਬਾਹਲਾ ਲੱਗਦਾ।
ਹਾਂ
ਹੁਣ ਜੇ ਬਲਪ੍ਰੀਤ ਨਾਲ ਖੜਾ, ਫਿਰ ਮੈਨੂੰ ਥੋੜਾ ਲੱਗਦਾ। ਚੱਲ ਵੀ ਤਾਂ ਬਣਾ ਆਇਆ।
ਚਲੋ ਬਈ।
ਜਮਾਂ ਨੀ ਬੁੱਝ ਨਹੀਂ ਸਕਦੇ ਭੂਆ।
ਮੈਂ
ਹਾਂ ਕੋਈ ਨਹੀਂ ਬੋਲ ਸਕਦਾ ਵੈਸੇ, ਗੈਸ ਕਰਕੇ ਦੱਸਿਓ, ਐਂ ਦੱਸਿਓ ਬਲਪ੍ਰੀਤ ਦੀ ਦਿਲਪ੍ਰੀਤ ਦੀ ਏਜ ਕਿੰਨੀ ਹੋ ਸਕਦੀ ਹੈ ਤੇ ਬਲਪ੍ਰੀਤ ਦੀ ਕਿੰਨੀ।
ਮੇਰੀ ਤਾਂ ਦੱਸ ਸਕਦੇ, ਇਹਦੀ ਨਹੀਂ ਦੱਸ ਸਕਦੇ।
ਆਪਾਂ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ ਵੀ ਕਿੰਨੀ ਕਿੰਨੀ ਏਜ ਆ। ਮੈਂ ਵੀ ਨਹੀਂ ਅਜੇ ਇਹਨਾਂ ਨੂੰ ਪੁੱਛਿਆ, ਪਰ ਹੈ ਇਹ ਵੱਡੇ ਹੀ ਆ ਥੋੜੇ ਜਿਹੇ ਸਾਡੇ ਨਾਲ।
ਚੱਲ
ਲਿਆ ਫੜਾ ਫੋਨ, ਕਰੀਏ ਰੀਲ ਸ਼ੂਟ ਇਹਨਾਂ ਦੀ।
ਇਹ ਐਂ ਬਣਾਉਣਾਗਾ, ਵੇਖ ਇੱਥੇ ਬੈਠ ਤੂੰ, ਤੂੰ ਵੀ ਬਹਿ ਜਾ, ਮੈਂ ਤੇਰੇ ਕੋਲ ਆਉਂਗਾ।
ਬਹਿ ਗਿਆ ਮੈਂ ਤਾਂ।
ਉਹ ਲਓ ਵੇ ਮੁੰਡਿਓ, ਆਪਾਂ ਖੜੇ ਹੋਣਾ ਐਤਕੀ ਸਰਪੰਚੀ 'ਚ ਤੇ ਵੋਟਾਂ ਤੁਹਾਡੀਆਂ ਸਾਰੀਆਂ ਮੈਨੂੰ ਹੀ ਪੈਣੀਆਂ ਚਾਹੀਦੀਆਂ, ਠੀਕ ਹੈ ਨਾ?
ਇੱਥੇ ਬੈਠ ਤੂੰ ਓਏ। ਉਰੇ। ਠੀਕ ਆ।
ਤੂੰ ਕਹੇ ਯਾਰ ਵੋਟਾਂ ਤਾਂ ਠੀਕ ਆ, ਤੈਨੂੰ ਪਾ ਦਿਆਂਗੇ, ਪਰ ਤੂੰ ਸਾਨੂੰ ਕੋਈ ਇੱਕ ਅੱਧਾ ਚੱਜ ਦਾ ਕੰਮ ਤਾਂ ਗਿਣਾ ਦੇ ਜਿਹੜਾ ਤੂੰ ਕਰੇਂਗਾ, ਅਸੀਂ ਵੀ ਕਿਸੇ ਨੂੰ ਕਹਿੰਦੇ ਹੋ ਜਾਂਗੇ।
ਠੀਕ ਹੈ।
ਮੈਂ ਕਹੂੰਗਾ ਲੈ ਵੀ ਫਿਰ ਸੁਣ, ਫੀਮ ਭੁੱਕੀ ਚਿੱਟਾ ਗੋਲੀਆਂ ਸਮੈਕ ਫਲਾਨਾ ਧਮਕਾਨਾ ਗਣਾ ਕਿਉਂ ਆਪਾਂ ਪਿੰਡ 'ਚ ਕਿਸੇ ਦਾ ਡੱਕਾ ਨਹੀਂ ਵਿਕਣ ਦੇਣਾ। ਤੂੰ ਕਹੇ ਠੀਕ ਆ, ਬਹੁਤ ਵਧੀਆ ਕੰਮ ਆ। ਮੈਂ ਕਹੂੰ ਸਾਰਾ ਕੁਝ ਮੈਂ ਆਪ ਹੀ ਵੇਚੂੰਗਾ, ਮੈਂ ਕਿਹਾ ਮੈਂ ਠਾਊਂਗਾ ਗਰਦ, ਠੀਕ ਹੈ ਨਾ?
ਚਲੋ ਚਲੋ, ਕਿੱਥਾਂ ਇੱਥੇ ਕਰਕੇ ਬਣਾਵਾਂ?
ਚੱਲ ਹਾਂ, ਉਹ ਤੋਂ ਬਾਅਦ ਜੇ ਬੁੜਕ ਕੇ ਜੇ ਵੱਜਣਗੇ ਨਾ, ਫੇਰ ਫੇਰ ਮੈਂ ਇੱਧਰ ਨੂੰ ਤੁਰਿਆ ਜਾਊਂ, ਫਿਰ ਮੈਂ ਡਾਇਲੌਗ ਜਾਂ ਮਾਰੂ, ਮੈਂ ਠਾਊਂ ਐਤਕੀ ਗਰਦ, ਵੇਂਦੇ ਜਾਇਓ ਤੁਸੀਂ।
ਠੀਕ ਆ ਠੀਕ ਆ।
ਚੱਲ
ਤੇ ਜਿਹੜੀਆਂ ਇਹ ਰੀਲਸ ਬਣਾਉਂਦੇ ਆ, ਇਹ ਦਿਲ ਖੋਜ ਦੇ ਚੈਨਲ ਤੇ ਉਹਦੇ ਆਉਂਦੇ ਨੇ ਪੇਜ ਤੇ, ਇੰਸਟਾਗ੍ਰਾਮ ਤੇ, ਪੇਂਡੂ ਵਲੌਗਰ ਬਲਪ੍ਰੀਤ ਦਿਲਪ੍ਰੀਤ, ਇਹਨਾਂ ਦੇ ਪੇਜ ਆ ਕਲੈਬ ਕਰਕੇ ਪਾਈ ਹੁੰਦੀ, ਚੈੱਕ ਕਰ ਰਹੇ ਹੋ ਜਾ ਕੇ।
ਕਿਸੇ ਤੇ ਵੀ ਆਉਣਾ ਇਹਨਾਂ ਦਾ ਨਾਮ ਵਾਲੇ ਤਗੜੇ ਲਏ ਨਹੀਂ ਜਾਂਦੇ।
ਹਾਂ ਲੈ ਨਹੀਂ ਜਾਂਦੇ, ਥੋੜੇ ਜਿਹਾ ਹਾਈ ਲੈਵਲ ਦੇ ਆ, ਮੈਂ ਤੇ ਜਵਾਨ ਚੋਂ ਹੀ ਨਿਕਲਦੇ। ਚਲੋ ਭਈ ਹੁਣ ਆਪਾਂ ਰੀਲ ਸ਼ੂਟ ਕਰਦੇ ਆ।
ਮੁੰਡੇ ਮਾੜਾ ਜਿਹਾ ਨੇੜੇ ਬਣਾਈ, ਮੈਂ ਉਹ ਕਿਵੇਂ ਆ, ਕੀ ਹਾਲ ਆ ਮੁੰਡਿਓ?
ਠੀਕ ਆ,
ਨਾ ਕਰ।
ਰੀਲ ਸ਼ੁਰੂ ਕਰਨ ਤੋਂ ਪਹਿਲੇ ਬੇਇੱਜ਼ਤੀ।
ਆਹੀ ਨਾ ਮਾਰ ਕੇ।
ਚੱਲ
ਚਲੋ, ਦਿਲ ਖੁਸ਼ ਨੇ ਆਪਦਾ ਕੰਮ ਨਿਬੇੜਤਾ ਤਰਪਾਲੀ ਮਾਰ ਕੇ, ਤੇ ਹੁਣ ਡੈਡੀ ਦਾ ਕੰਮ,
ਟਾਈਮ ਹੀ ਬੜਾ ਲਾਉਣਾ ਸਮਾਨ ਕੱਢ ਲੈਂਦਾ ਹੋਊਗਾ।
ਆ ਸੀ ਆ ਸੀ
ਰੀਲਾਂ ਲੱਭੀ ਜਾਂਦੇ ਆ, ਤੇ ਡੈਡੀ ਹੁਣ ਆਪਦਾ ਕੰਮ ਕਰੀ ਜਾਂਦੇ। ਡੈਡੀ ਨੇ ਜਿਹੜਾ ਵੱਟਾਂ ਤੇ ਘਾਹ ਏ ਉਹ ਕਰਨਾ, ਤੇ ਤਰਪਾਲੀ ਮਾਰ ਕੇ ਦਿਲ ਖੁਸ਼ ਨੇ ਆਪਦਾ ਕੰਮ ਨਿਬੇੜਤਾ। ਦੇਖੋ ਵੱਟਾਂ ਐ ਹੋ ਜਾਂਦੀਆਂ। ਇੱਧਰ ਦੇਖੋ, ਇੱਧਰ ਘਾਹ ਪਿਆ ਤੇ ਇੱਧਰ ਇਹਨਾਂ ਨੇ ਸਫਾਈ ਕਰਤੀ। ਇੱਧਰ ਆਪਾਂ ਲਾਂਗਾ ਸੀ। ਹੁਣ ਤਾਂ ਆਪਣਾ ਸਾਰੇ ਵਾਹਨ ਦੇ ਵਿੱਚ ਜਿਹੜੀ ਰੌਣਕ ਮੇਲਾ ਲੱਗ ਗਿਆ। ਚੈੱਕ ਕਰੋ ਵਿਊ, ਅੱਜ ਮੈਂ ਦਿਖਾਇਆ ਨਹੀਂ ਸੀ ਤੁਹਾਨੂੰ ਮਾਰਨਿੰਗ ਦਾ, ਈਵਨਿੰਗ ਦਾ ਚੈੱਕ ਕਰ ਲਓ। ਆ ਬੈਠੇ ਆਪਣੇ ਤਿੰਨ ਐਕਟਰ, ਨਵੀਂ ਵੀਡੀਓ ਦੀ ਸ਼ੂਟਿੰਗ ਹੋ ਰਹੀ ਹੈ।
ਹਾਂ,
ਚਲੋ ਓਏ, ਇੱਕ ਦੋ ਤਿੰਨ,
ਆਪਾਂ ਇੱਧਰ।
ਕਿਵੇਂ ਮੁੰਡਿਓ, ਕਿੱਧਰ ਤੁਰੇ ਫਿਰਦੇ ਆ?
ਠੀਕ ਆ, ਠੀਕ ਆ। ਤੁਰਨਾ ਕਿੱਧਰ ਸੀ, ਇੱਥੇ ਉਹੀ ਫਿਰਦੇ ਸੀ।
ਉਹ ਯਾਰ ਕੋਈ ਕੰਮ ਵਾਲਾ ਬੰਦਾ ਹੀ ਲੱਭ ਦਿਓ, ਮਹੀਨਾ ਕਿ ਲੋੜ ਆਪਾਂ ਨੂੰ।
ਕੀ ਕੰਮ ਆ, ਅਸੀਂ ਵਿਹਲੇ ਹੀ ਹੁੰਦੇ ਆ।
ਤੁਸੀਂ ਕਰਾ ਦੋਗੇ ਤਾਂ ਤੁਹਾਨੂੰ ਦੇ ਦਿਆ ਕਰਾਂਗੇ ਦਿਹਾੜੀ, ਆਪਾਂ ਤਾਂ ਪੈਸੇ ਦੇਣੇ ਕੰਮ ਕਰਾਉਣਾ ਹੈ।
ਕਰਾ ਦਾਂਗੇ ਦਿਹਾੜੀ, ਕੀ ਦੇਂਗਾ ਚਾਚਾ?
ਦਿਹਾੜੀ ਤੁਹਾਨੂੰ ਦੇ ਦਿਆ ਕਰਾਂਗੇ ਢਾਈ ਢਾਈ ਸੌ ਰੁਪਈਆ।
ਢਾਈ ਢਾਈ ਸੌ ਥੋੜਾ ਜਿਹਾ।
ਹਾਂ, ਨਹੀਂ ਨਹੀਂ ਬਹੁਤ ਆ ਜੇ ਵੇਖ ਲਓ, ਤੁਹਾਡਾ ਕੰਮ ਵੀ ਸੌਖਾ ਹੀ ਆ, ਕੋਈ ਐਡਾ ਔਖਾ ਭਾਰ ਵਾਲਾ ਕੰਮ ਨਹੀਂਗਾ, ਵਿਹਲੇ ਹੀ ਰਹਿਣਾਗਾ।
ਚੱਲ ਦੇਖ ਲੈਨੇ ਆ ਕੰਮ, ਦੱਸ ਬੜਾ ਕੀ ਆ, ਚੱਲ ਚੱਲ।
ਹਾਂ, ਕੰਮ ਤੁਹਾਡਾ ਆਏ ਆਗਾ, ਆਪਣੇ ਘਰੇ ਲੱਗਿਆ ਮਿਸਤਰੀ ਬਈ ਯਾਰ, ਠੀਕ ਆ, ਉਹ ਡੇਲੀ ਕੋਈ ਨਾ ਕੋਈ ਸਾਲਾ ਇਹੋ ਜਿਹਾ ਨੈਸ਼ ਆ ਜਾਂਦਾ, ਤੜਕੇ ਹੀ ਨਜ਼ਰ ਲਾ ਜਾਂਦਾ, ਡੇਲੀ ਦਾ ਆਪਣਾ ਹੁੰਦਾ ਤਿੰਨ ਚਾਰ ਹਜ਼ਾਰ ਦਾ ਨੁਕਸਾਨ।
ਠੀਕ ਆ ਚਾਚਾ। ਹੂੰ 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 ਹੂੰ
ਤੁਹਾਡਾ ਆਪਣੇ ਹੈਗੇ ਦੋ ਕੌਲੇ ਕੋਠੇ ਤੇ, ਤੇ ਦੋਨਾਂ ਦੇ ਉੱਤੇ ਤੁਹਾਡਾ ਮੂੰਹ ਕਾਲਾ ਕਰਕੇ ਬਹਾ ਦਿਆ ਕਰਾਂਗੇ ਤੜਕੇ ਹੀ, ਤੇ ਹੱਥ ਨੇ ਉੱਤਰ ਖੜਿਆ ਕਰੋ, ਜੀਭ ਐਂ ਕੱਢ ਕੇ ਰੱਖਣੀ ਐ,
ਇਹ ਬੋਲ ਬੂਹਾ ਬੰਦ ਕਰ ਲੈ।
ਜਾ ਭਰਾਵਾ ਐਂ ਕਹਿ ਕੇ ਇੱਧਰ ਨੂੰ ਹੀ ਤੁਰ ਜੇ ਤੂੰ।
ਓਏ ਨਹੀਂ, ਆਈ ਕਵਾਂਗੇ, ਇੱਧਰ ਨੂੰ ਤੁਰਾਂਗੇ।
ਹਾਂ ਹਾਂ,
ਚੱਲ ਤੂੰ ਅਗਰ ਇੱਥੇ ਸਟਾਰਟ ਕਿੱਥੇ ਸੀ?
ਇੱਕ ਦੋ ਤਿੰਨ।
ਉਹ ਜਾ ਭਰਾਵਾ, ਉਹੀ ਤੁਰਿਆ ਫਿਰਦੇ ਅਸੀਂ।
ਵਿਹਲਿਆਂ ਤੋਂ ਪੈਸੇ ਨਹੀਂ ਕਮਾਏ ਜਾਂਦੇ ਬਸ।
ਮੈਂ ਕਿਹਾ ਪਤਾ ਨਹੀਂ ਕਿੱਡੀ ਕੁ ਤਗੜੀ।
ਭਾਈ ਇੱਥੇ ਹੀ ਯਾਰ ਦੁਬਾਰੇ ਕਰਾਂਗੇ, ਐਂ ਕਵਾਂਗੇ ਜਾ ਪਰੇ ਲਵਾਤਾ ਤੂੰ ਤਾਂ ਨੌਕਰੀ, ਅਸੀਂ ਉਹ ਤੁਰੇ ਫਿਰਦੇ ਆ।
ਹਾਂ,
ਨਹੀਂ ਨਹੀਂ, ਆਹ ਸਹੀ ਸੀਗਾ ਬਸ
ਆ ਸਹੀ ਆ, ਆ ਸਹੀ ਆ, ਦੇਖੋ ਕੱਢ ਕੇ ਦੇਖੋ।
ਬਸ ਤੁਸੀਂ ਦੇਖੋ, ਐਡਿਟ ਕਰ ਲਓ।
ਮੈਂ ਵੀ ਮੈਂ ਕਿਹਾ ਮੈਂ ਪਤਾ ਨਹੀਂ ਕਿੱਡੀ ਕੁ ਤਗੜੀ ਸੀ।
ਕਹਿੰਦਾ ਜੀਵ ਕੱਢ ਕੇ
ਬਣਾ ਲਈ
ਨਾਲ ਹੀ ਡੈਡੀ ਉਧਰੋਂ ਕੋਈ ਦੱਸ
ਹੈ ਕਹਿ ਤਾ।
ਆ ਕਹਿਤਾ ਕਹਿਤਾ ਇੰਨੀ ਕੁ ਚੀਜ਼ ਤਾਂ ਕਹਿਤੀ।
ਦੇਖ ਸਹੀ ਬਣੀ ਆ।
ਲੋ ਬਈ, ਗੋਲ ਗੱਪਾ ਪਾਰਟੀ ਇੱਧਰ ਚੱਲ ਰਹੀ ਹੈ ਤੇ ਭਾਬੀ ਅੱਜ ਐਕਸਾਈਟਡ ਹੋਈ ਬੈਠੇ ਗੋਲ ਗੱਪੇ ਖਾਣ ਨੂੰ। ਡੈਡੀ ਨੇ ਕਹਿਤਾ ਵੀ ਕੁੱਤੇ ਨੇ ਰੋਟੀਆਂ ਲਿਆ ਦੇ ਭਾਬੀ ਇਹਦੀ ਫੜ ਲਓ ਜੀ ਜਿਹਦੀ, ਇੱਧਰ ਤਾਂ ਭੁੱਖ ਲੱਗੀ ਪਈ ਆ। ਮੰਮੀ ਆਦਾ ਡਾਕਟਰੀ ਮੈਨਾ ਖੋਲੀ ਬੈਠੀ, ਆਂਟੀ ਵੀ ਤਿਆਰ ਹੋ ਗਈ ਹੈ।
ਮੈਡੀਕਲ ਮੈਡੀਕਲ।
ਹਾਂ, ਮੈਡੀਕਲ ਖੋਲੀ ਬੈਠੀ ਆ। ਪਾਣੀ ਵੀ ਦੋ ਤਿੰਨ ਤਰ੍ਹਾਂ ਦਾ ਆਇਆ। ਤੇ ਹੁਣ ਆਪਾਂ ਗੋਲ ਗੱਪਾ ਪਾਰਟੀ ਕਰਨੀ ਤੇ ਤਾਜ ਵਤਨ ਆਪਣੀ ਸੁੱਤੀ ਪਈ ਆ। ਆਇਆ ਮੰਮੀ ਫਟਾਫਟ, ਤੇ ਫਿਰ ਆਪਾਂ ਗੋਲ ਗੱਪਿਆਂ ਦੀ ਸ਼ੁਰੂਆਤ ਕਰੀਏ।
ਫਿਰ ਆਵਾਜ਼ ਤੁਸੀਂ ਮਾਰ ਲਿਆਉਂਦੇ ਮੰਮੀ।
ਹਾਂ, ਬੱਬੂ ਨੂੰ ਆਵਾਜ਼ ਮਾਰ ਲਿਓ, ਖਾਣੇ ਗੋਲ ਗੱਪੇ।
ਹਾਂਜੀ, ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਹੈ ਜਿਹੜਾ ਵਧੀਆ ਲੱਗਿਆ ਹੋਊ। ਆਲਮੋਸਟ ਵਲੌਗ ਹੁਣ ਆਪਣੇ ਘਰੇ ਹੁੰਦੇ ਆ, ਬਸ ਜਦੋਂ ਆਪਣਾ ਕੰਮ ਸਟਾਰਟ ਹੋ ਗਿਆ ਉਦੋਂ ਆਪਾਂ ਬਾਹਰ ਜਾਇਆ ਕਰਾਂਗੇ ਤੇ ਵਲੌਗ ਸ਼ੂਟ ਕਰਿਆ ਕਰਾਂਗੇ। ਤੇ ਬਾਕੀ ਜਿਹੜੇ ਦੂਸਰਾ ਬਸ ਹੁਣ ਆਪਾਂ ਥੋੜੇ ਦਿਨਾਂ ਬਾਅਦ ਆਪਾਂ ਸ਼ਾਪਿੰਗ ਆ ਜਿਹੜੀ ਉਹ ਸ਼ੁਰੂ ਕਰ ਦਿਆਂਗੇ। ਤੁਸੀਂ ਦੇਖੀ ਚੱਲਿਓ, ਨਾਲ ਨਾਲ ਆਪਾਂ ਵਲੌਗ ਸ਼ੇਅਰ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਈ ਚੱਲਿਆ ਕਰਾਂਗੇ ਵੀ ਕੀ ਕੀ ਖਰੀਦ ਲਿਆਂਦਾ ਆਪਾਂ। ਤੇ ਬਾਕੀ ਰਹੀ ਗੱਲ ਤਾਜਵਤਨ ਦੀ, ਸਾਰਿਆਂ ਦੇ ਮੈਸੇਜ ਆਈ ਜਾਂਦੇ ਸੀ ਵੀ ਤਾਜਵਤਨ ਕਿਵੇਂ ਆ। ਤਾਜਵਤਨ ਹੁਣ ਬਿਲਕੁਲ ਠੀਕ ਆ, ਬਸ ਤਾਜਵਤਨ ਦੇ ਥੋੜੀ ਜਿਹੀ ਹੈ ਨਾ ਜਿਹੜਾ ਨੱਕ ਬੰਦ ਹੁੰਦਾ ਥੋੜਾ ਜਿਹਾ, ਮਤਲਬ ਕੋਲਡ ਦੀ ਪ੍ਰੋਬਲਮ ਆ ਉਹਨੂੰ। ਬਾਕੀ ਆਲਮੋਸਟ ਸਾਰੀਆਂ ਚੀਜ਼ਾਂ ਠੀਕ ਆ। ਫੀਵਰ ਹੁੰਦਾ ਸੀਗਾ, ਕੱਲ ਤਾਂ ਫੀਵਰ ਵੀ ਨਹੀਂ ਹੋਇਆ, ਅੱਜ ਵੀ ਨਹੀਂ ਹੋਇਆ। ਤੇ ਬਸ ਆਪਾਂ ਜਿਹੜੀ ਉਹਦੀ ਮੈਡੀਸਨ ਦਿੱਤੀ ਡਾਕਟਰ ਨੇ, ਆਪਾਂ ਉਹ ਨਾਲ ਦੀ ਨਾਲ ਦੇਈ ਜਾਂਦੇ ਆ। ਬਾਕੀ ਜੇ ਨੱਕ ਜਿਹਾ ਬੰਦ ਹੁੰਦਾ ਤਾਂ ਜਿਹੜੀ ਡਰੋਪ ਵਾਲੀ ਆ ਉਹ ਆਪਾਂ ਮਤਲਬ ਨੱਕ 'ਚ ਪਾ ਦਿੰਦੇ ਆ ਉਹਦੇ ਡਰੋਪ, ਤੇ ਉਹਦੇ ਨਾਲ ਜਮਾ ਸੈੱਟ ਹੋ ਜਾਂਦੀ ਆ ਉਹ। ਤੇ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਜਮਾ ਓਕੇ ਹੋ ਜੂਗੀ। ਡਰ ਅਸੀਂ ਬਹੁਤ ਗਏ ਸੀ ਕਿਉਂਕਿ ਤਾਜਵਤਨ ਪਹਿਲੀ ਵਾਰੀ ਬਿਮਾਰ ਹੋਈ ਸੀਗੀ ਤੇ ਸਾਨੂੰ ਆਇਆ ਸੀਗਾ ਵੀ ਉਹ ਚੁੱਪ ਜੇ ਕਰਕੇ ਬੈਠੀ ਰਹਿੰਦੀ ਹੈ, ਕਾਹਤੋਂ ਬਹਿੰਦੀ ਆ, ਕਿਵੇਂ, ਡੈਡੀ ਵਰਗੇ ਸਾਰੇ ਸਾਨੂੰ ਟੈਨਸ਼ਨ ਜਿਹੀ ਹੋ ਗਈ ਸੀਗੀ। ਤਾਂ ਕਰਕੇ ਦਿਲ ਖੁਸ਼ ਕਰਕੇ ਕੱਲ੍ਹ ਦਵਾਈ ਦਵਾ ਕੇ ਲਿਆਏ ਸੀਗੇ। ਵੈਸੇ ਤਾਂ ਆਪਾਂ ਮੰਡੀੋਂ ਲੈ ਲਈ ਸੀਗੀ, ਡਾਕਟਰ ਨੇ ਵੀ ਉਹੀ ਦਵਾਈ ਕਿਹਾ ਵੀ ਉਹ ਦਵਾਈ ਸਾਰੀ ਠੀਕ ਆ, ਵੀ ਤੁਸੀਂ ਇਹੀ ਦਵਾਈ ਲੈ ਲਓ। ਬਟ ਫਿਰ ਵੀ ਜਿਹੜਾ ਆਪਣਾ ਸ਼ੱਕ ਸੀਗਾ ਉਹ ਨਿਕਲ ਗਿਆ ਵੀ ਕੋਈ ਹੋਰ ਜ਼ਿਆਦਾ ਪ੍ਰੋਬਲਮ ਤਾਂ ਨਹੀਂ ਹੈਗੀ। ਚਲੋ ਕੋਈ ਨਹੀਂ, ਥੋੜ੍ਹੇ ਬਹੁਤ ਕੋਲਡ ਦਾ ਤਾਂ ਬੱਚਿਆਂ ਨੂੰ ਹੁੰਦਾ ਹੀ ਰਹਿੰਦਾ ਹੈ ਨਾ। ਤੇ ਬਾਕੀ ਹੋਪਫੁਲੀ ਤੁਹਾਨੂੰ ਜਿਹੜਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ press. Till then bye bye, take care, good night, good night, good night.